ਅਵਾਰਾ ਪਸ਼ੂਆਂ ਦਾ ਸਥਾਈ ਹੱਲ ਕੀਤਾ ਜਾਵੇ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ। ਕਿਰਤੀ
ਅੱਜ ਪੂਰੇ punjab ਵਿੱਚ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੂਰੇ punjab ਭਰ ਵਿੱਚ punjab ਦੀਆਂ ਭਖਦੀਆਂ ਮੰਗਾਂ, ਜਿਵੇਂ ਬਾਸਮਤੀ ਦੀ ਐਮਐਸਪੀ, ਡੀਏਪੀ ਦਾ ਜਿਹੜਾ ਸੁਚਾਰੂ ਪ੍ਰਬੰਧ ਕਰਾਉਣ ਲਈ ਤੇ ਭਾਰਤ ਪਾਕਿਸਤਾਨ ਦਾ ਜਿਹੜਾ ਵਪਾਰ ਆ ਉਹ ਅਟਾਰੀ ਅਤੇ ਹੁਸੈਨੀ ਵਾਲੇ ਬਾਰਡਰ ਰਾਹੀਂ ਖੁਲਵਾਉਣ ਲਈ ਤੇ ਹਰ ਘਰ ਵਿੱਚ ਭਾਖੜਾ ਦਾ ਨੀਲਾ ਪਾਣੀ ਜਿਹੜਾ ਪੁੱਜਦਾ ਕਰਵਾਉਣ ਲਈ ਤੇ ਜਿਹੜਾ punjab ਦੇ ਕਿਸਾਨਾਂ ਅਤੇ ਮਜ਼ਦੂਰਾਂ ਦੇ ਸਿਰ ਇੱਕ ਕਰਜ਼ੇ ਦੀ ਵੱਡੀ ਪੰਡ ਲਟਕ ਰਹੀ ਹੈ, ਉਹਨੂੰ ਮਾਫ ਕਰਵਾਉਣ ਲਈ ਪੂਰੇ punjab ਵਿੱਚ ਡੀਸੀ ਦਫ਼ਤਰਾਂ ਦੇ ਮੂਹਰੇ ਧਰਨੇ ਦਿੱਤੇ ਜਾ ਰਹੇ ਆ, ਤਾਂ ਜੋ punjab ਦੇ ਜਿਹੜੇ ਭਖਦੇ ਮੁੱਦੇ ਆ ਉਹਨਾਂ ਦਾ ਹੱਲ ਕੀਤਾ ਜਾ ਰਵੇ। ਭਗਵੰਤ ਮਾਨ ਸਰਕਾਰ ਜਿਹੜੀ ਕਹਿ ਰਹੀ ਸੀ ਵੀ ਅਸੀਂ 5 ਮਿੰਟਾਂ 'ਚ ਜਿਹੜੀਆਂ ਫਸਲਾਂ ਦਾ ਐਮਐਸਪੀ ਦੇਵਾਂਗੇ, ਪਰ ਤੁਸੀਂ ਦੇਖਿਆ ਹੋਣਾ ਵੀ ਪਿਛਲੇ ਸਾਲ ਨਾਲੋਂ ਐਤਕੀ ਬਾਸਮਤੀ ਆ ਜਿਹੜੀ ਉਹ ਦੁੱਗਣੇ ਏਰੀਏ 'ਚ ਲੱਗੀ ਹੋਈ ਹੈ। ਤੇ punjab ਦੇ ਖੇਤੀਬਾੜੀ ਮੰਤਰੀ ਨੇ ਖੁੱਡੀਆਂ ਸਾਹਿਬ, ਉਹਨਾਂ ਨੇ ਆਪਦੀ ਪਿੱਠ ਤੜਪਾਈ ਸੀਗੀ ਵੀ ਅਸੀਂ ਜਿਹੜਾ ਬਾਸਮਤੀ ਆ ਉਹ ਵਧਾਈ ਆ ਪਿਛਲੇ ਸਾਲ ਨਾਲੋਂ, ਪਰ ਹਾਲਾਤ ਇਹ ਹੋ ਗਏ ਵੀ ਜਿਹੜੀ ਬਾਸਮਤੀ ਉਹਦਾ ਪੂਰਨ ਤੌਰ ਤੇ ਜਿਹੜਾ ਭਾਅ ਇਹ ਨਿਸ਼ਚਿਤ ਨਹੀਂ ਕਰ ਰਹੇ। ਤੇ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਮੰਗ ਕਰਦੇ ਹਾਂ ਵੀ ਜਿਹੜਾ ਇਹਦਾ ਭਾਅ ਘੱਟੋ ਘੱਟ 6000 ਪ੍ਰਤੀ ਕੁਇੰਟਲ ਉਹ ਨਿਸ਼ਚਿਤ ਕੀਤਾ ਜਾਵੇ। ਤੇ ਜਿਹੜੀ ਇਹਦੀ ਵਪਾਰ ਆ, ਤਕਰੀਬਨ ਜਿਹੜੀ ਇੰਡੀਆ ਦੀ ਬਾਸਮਤੀ ਹੈ 100 ਦੇਸ਼ਾਂ ਵਿੱਚ ਜਾਂਦੀ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਇਹਦਾ ਵਪਾਰ ਹੁਣ ਹੋ ਰਿਹਾ ਗੁਜਰਾਤ ਦੀ ਬੰਦਰਗਾਹ ਰਾਹੀਂ, ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜਾ ਵਪਾਰ ਆ ਹੁਸੈਨੀ ਵਾਲੇ ਤੇ ਅਟਾਰੀ ਬਾਰਡਰ ਰਾਹੀਂ ਹੋਵੇ, ਕਿਉਂ ਜੇਕਰ ਇਹ ਵਪਾਰ ਖੁੱਲ੍ਹਦਾ ਤਾਂ punjab ਦੀ ਜਿਹੜੀ ਟਰਾਂਸਪੋਰਟ ਹੈ, punjab ਦਾ ਜਿਹੜਾ ਮਜ਼ਦੂਰ ਵਰਗ ਹੈ ਤੇ punjab ਦੀ ਛੋਟੀ ਕਿਸਾਨੀ ਹੈ ਤੇ punjab ਦੀ ਜਿਹੜੀ ਆਰਥਿਕਤਾ ਨੂੰ ਇੱਕ ਵੱਡਾ ਹੁਲਾਰਾ ਮਿਲੂਗਾ। ਇਸ ਤੋਂ ਇਲਾਵਾ ਜਿਹੜੀ ਡੀਏਪੀ ਹੈ, ਹੁਣ ਮਟਰਾਂ ਦੀ ਖੇਤੀ ਹੋ ਰਹੀ ਹੈ ਲਗਾਤਾਰ, ਗੋਭੀ ਦੀ ਹੋ ਰਹੀ ਆ, ਆਲੂ ਲੱਗਣ ਜਾ ਰਹੇ ਆ, ਪਰ ਜਿਹੜੀ ਡੀਏਪੀ ਆ ਸਰਕਾਰੀ ਅੰਕੜਿਆਂ ਮੁਤਾਬਕ ਤਾਂ ਬਹੁਤ ਕਹਿ ਰਹੇ ਆ ਵੀ ਆਮ ਮਿਲ ਰਹੀ ਹੈ, ਪਰ ਹਾਲਾਤ ਇਹ ਆ ਮਾਰਕੀਟ ਦੇ ਵੀ ਕਿਸਾਨਾਂ ਨੂੰ ਉਹ ਬਲੈਕ 'ਤੇ ਦਿੱਤੀ ਜਾ ਰਹੀ ਹੈ, ਉਹਨਾਂ ਨਾਲ ਨੈਨੋ ਯੂਰੀਆ ਦਿੱਤੀ ਜਾ ਰਹੀ ਹੈ, ਹੋਰ ਜਿਹੜੇ ਬਹੁਤ ਸਾਰੇ ਖੇਤੀ ਪ੍ਰੋਡਕਟ ਆ ਜਿਨ੍ਹਾਂ ਦੀ ਉਹਨਾਂ ਨੂੰ ਜ਼ਰੂਰਤ ਨਹੀਂ ਉਹਨਾਂ ਨੂੰ ਦਿੱਤੇ ਜਾ ਰਹੇ ਆ, ਜੇ ਦੂਜੇ ਢੰਗ ਨਾਲ ਰਹੀ ਹੈ ਸ਼ਰੇਆਮ ਉਹਨਾਂ ਦੀ ਲੁੱਟ ਕੀਤੀ ਜਾ ਰਹੀ ਹੈ। ਪਿੱਛੇ ਜੇ ਰਿਪੋਰਟਾਂ ਵੀ ਆਈਆਂ ਜੀ, ਜਿਹੜੀ ਡੀਏਪੀ ਹੈ ਉਹਦੇ ਸੈਂਪਲ ਬਹੁਤ ਵੱਡੇ ਪੱਧਰ ਤੇ ਫੇਲ ਹੋਏ ਆ ਤੇ ਬਾਸਮਤੀ ਉਹ ਜਿਹੜਾ ਡੀਏਪੀ ਦੇ ਰੇਟ ਤੇ ਲੋਕਾਂ ਨੂੰ ਮਿੱਟੀ ਆ ਉਪਲਬਧ ਕਰਵਾਈ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜਾ punjab ਸਿਹਤ ਪੱਖੋਂ ਜਿਹਨੂੰ ਜਾਣਿਆ ਜਾਂਦਾ ਸੀਗਾ, ਇਹਦੇ ਬਾਰੇ ਕਿਤਾਬਾਂ ਵੀ ਬਣੀਆਂ ਦੇ ਉੱਚੇ ਲੰਮੇ ਗੱਭਰੂ, ਪਰ ਅੱਜ ਹਾਲਾਤ ਇਹ ਹੋਏ ਪਏ ਆ ਵੀ ਜਿਹੜਾ ਹਰੀ ਕ੍ਰਾਂਤੀ ਦਾ ਮਾਡਲ ਲੈ ਕੇ ਆਏ ਸੀਗੇ, ਘਰ ਘਰ ਵਿੱਚ ਕੈਂਸਰ, ਕਾਲਾ ਪੀਲੀਆ, ਅਧਰੰਗ ਦੇ ਪੇਸ਼ੈਂਟ, ਹਾਰਟ ਅਟੈਕ ਦੇ ਪੇਸ਼ੈਂਟ ਜਿਹੜੇ ਘਰ ਘਰ ਪਏ ਆ ਤੇ ਜਿਹੜਾ ਮੀਡੀਅਮ ਵਰਗ ਹੈ, ਮਜ਼ਦੂਰ ਵਰਗ ਹੈ, ਉਹਦੀ ਕਮਾਈ ਦਾ ਅੱਧੇ ਨਾਲੋਂ ਜ਼ਿਆਦਾ ਹਿੱਸਾ ਜਿਹੜਾ ਬਿਮਾਰੀਆਂ ਦੇ ਰੂਪ 'ਚ ਡਾਕਟਰਾਂ ਕੋਲੇ ਜਾ ਰਿਹਾ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਹਰ ਇੱਕ ਘਰੇ ਜਿਹੜਾ ਪੀਣ ਵਾਲਾ ਨਹਿਰੀ ਪੀਣ ਵਾਲਾ ਭਾਖੜਾ ਦਾ ਨੀਲਾ ਭਾ ਮਾਰਦਾ ਪਾਣੀ ਹੈ, ਉਹ ਹਰ ਇੱਕ ਘਰ ਵਿੱਚ ਪਹੁੰਚਦਾ ਹੋਵੇ, ਕਿਉਂਕਿ ਸਰਕਾਰ ਦਾ ਇਹ ਮੁੱਢਲਾ ਫਰਜ਼ ਹੈ ਕਿ ਹਰ ਇੱਕ ਇਨਸਾਨ ਨੂੰ ਉਹਦਾ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਉਪਲਬਧ ਕਰਾਇਆ ਜਾਵੇ। ਸਾਡੀ ਦੂਸਰੀ ਮੰਗ ਹੈ ਵੀ ਜਿਹੜਾ ਨਹਿਰੀ ਪਾਣੀ ਹੈ ਉਹ ਹਰ ਇੱਕ ਖੇਤ ਵਿੱਚ 12 ਮਹੀਨੇ 30 ਦਿਨ ਪੁੱਜਦਾ ਕੀਤਾ ਜਾਵੇ ਤੇ ਜਿਹੜੇ ਰੀਚਾਰਜ ਪੁਆਇੰਟ ਆ ਮੋਘਿਆਂ ਦੇ ਲਾਏ ਜਾਣ। ਜਿਹੜਾ ਧਰਤੀ ਥੱਲਿਓਂ ਪਾਣੀ ਕੱਢਿਆ ਜਾ ਰਿਹਾ ਹੈ, ਜਿਹੜਾ ਵੱਡਾ ਸੰਕਟ ਹੈ ਆਉਣ ਵਾਲੇ ਸਮੇਂ 'ਚ, ਜਿਹੜਾ punjab ਮਾਰੂਥਲ ਬਣਨ ਜਾ ਰਿਹਾ ਹੈ, ਉਹਦਾ ਜਿਹੜਾ ਪਾਣੀ ਦਾ ਥੱਲਿਓਂ ਪੱਧਰ ਆ ਉਹਨੂੰ ਉੱਪਰ ਚੁੱਕਣ ਲਈ ਜਿਹੜੇ ਨਹਿਰੀ ਪਾਣੀ ਆ 12 ਮਹੀਨੇ 30 ਦਿਨ ਖੇਤਾਂ ਵਿੱਚ ਉਪਲਬਧ ਹੋਵੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਿਹੜੇ ਅੱਜ ਪੂਰੇ punjab ਵਿੱਚ ਕਿਰਤੀ ਕਿਸਾਨ ਯੂਨੀਅਨ ਵੱਲੋਂ ਡੀਸੀ ਦਫ਼ਤਰਾਂ ਮੂਹਰੇ ਧਰਨੇ ਲਾ ਰਹੇ ਹਾਂ ਤੇ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ, ਜੇਕਰ ਇਹ punjab ਦੀਆਂ ਭਖਦੀਆਂ ਮੰਗਾਂ ਦਾ ਹੱਲ ਨਾ ਕੀਤਾ ਤੇ ਇਹਨੂੰ ਵੱਡੇ ਪੱਧਰ ਤੇ ਅਸੀਂ ਸੰਘਰਸ਼ ਨੂੰ ਲੈ ਕੇ ਜਾਵਾਂਗੇ ਤੇ ਲੋਕਾਂ ਨੂੰ ਲਾਮਬੰਦ ਕਰਾਂਗੇ।